ਲੋਕ ਗੀਤਾਂ ਦੀ ਪਟਾਰੀ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਤੁਹਾਡੇ ਸਨਮੁਖ, ਤੇ ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਚਰਖਾ ਲੈ ਦੇ ਨੀ ਭੋਲੀਏ ਮਾਏ, ਨੀ ਸਾਡੇ ਕੱਤਣ ਦੇ ਦਿਨ ਆਏ, ਨੀ ਸਾਡੇ ਕੱਤਣ ਦੇ ਦਿਨ ਆਏ। ਚਰਖਾ ਐਸਾ ਘੜੀ ਵੇ ਤਰਖਾਣਾ, ਵੇ ਅਸੀਂ ਪੇਕਿਆਂ ਤੋਂ ਲੈ ਜਾਣਾ, ਵੇ ਅਸੀਂ ਪੇਕਿਆਂ ਤੋਂ ਲੈ ਜਾਣਾ। ਚਰਖਾ ਐਸਾ ਘੜੀ ਦਿਲ ਲਾ ਕੇ, ਵੇ ਵੇਖਣ ਸਹੁਰੇ ਤੇ ਵੇਖਣ ਪੇਕੇ, ਵੇ ਵੇਖਣ ਸਹੁਰੇ ਤੇ ਵੇਖਣ ਪੇਕੇ। ਚਰਖੇ ਮੇਰੇ ਦੀ ਮਾਲ ਪੁਰਾਣੀ, ਨੀ ਕਿਹੜੀ ਕਤੂਗੀ ਰੁਕਮਣ ਰਾਣੀ, ਨੀ ਕਿਹੜੀ ਕਤੂਗੀ ਰੁਕਮਣ ਰਾਣੀ। ਸਈਆਂ ਕਤ ਕਤ ਦਾਜ ਬਣਾਏ, ਨੀ।
ਮੈਨੂੰ ਕਮਲੀ ਨੂੰ ਹੋਸ਼ ਨਾ ਆਏ, ਨੀ ਮੈਨੂੰ ਕਮਲੀ ਨੂੰ ਹੋਸ਼ ਨਾ ਆਏ। ਸਈਆਂ ਕਤ ਕਤ ਪਛੀਆਂ ਪਰੀਆਂ, ਨੀ ਮੈਂ ਖੇਡਣ ਦੇ ਵਿੱਚ ਰਹੀਆਂ, ਨੀ ਮੈਂ ਖੇਡਣ ਦੇ ਵਿੱਚ ਰਹੀਆਂ। ਮੇਰੇ ਚਰਖੇ ਨੂੰ ਲੱਗੇ ਹੋਏ ਛਾਪੇ, ਨੀ ਧੀਆਂ ਤੋਰ ਕੇ ਰੋਂਦੇ ਨੇ ਮਾਪੇ, ਨੀ ਧੀਆਂ ਤੋਰ ਕੇ ਰੋਂਦੇ ਨੇ ਮਾਪੇ। ਮੇਰੇ ਚਰਖੇ ਨੂੰ ਲੱਗੇ ਹੋਏ ਹੀਰੇ, ਨੀ ਭੈਣਾਂ ਤੋਰ ਕੇ ਰੋਂਦੇ ਨੇ ਵੀਰੇ, ਨੀ ਭੈਣਾਂ ਤੋਰ ਕੇ ਰੋਂਦੇ ਨੇ ਵੀਰੇ। ਆਜੋ ਚਾਚਿਓ, ਆ ਜਾਓ ਤਾਇਓ, ਵੇ ਮੈਨੂੰ ਦੂਰ ਵਿਦਾ ਕਰ ਆਇਓ, ਵੇ ਮੈਨੂੰ ਦੂਰ ਵਿਦਾ ਕਰ ਆਇਓ। ਡੋਲੀ ਚੱਕ ਲਈ ਚਾਰ ਕੁਹਾਰਾਂ, ਨੀ ਮੈਂ ਕੂੰਜ ਵਾਂਗ ਕੁਰਲਾਵਾਂ, ਨੀ ਮੈਂ ਕੂੰਜ ਵਾਂਗ ਕੁਰਲਾਵਾਂ। ਚਰਖਾ ਲੈ ਨੀ ਪੋਲੀਏ ਮਾਏ, ਨੀ ਸਾਡੇ ਕਤਣ ਦੇ ਦਿਨ ਆਏ, ਨੀ ਸਾਡੇ ਕਤਣ ਦੇ ਦਿਨ ਆਏ।
ਹਾਂਜੀ ਦੋਸਤੋ, ਗੀਤ ਹੋਇਆ ਸਮਾਪਤ। ਅਸੀਂ ਕੋਸ਼ਿਸ਼ ਕੀਤੀ ਕਿ ਅੰਤਾਂ ਦੀ ਗਰਮੀ ਦੇ ਵਿੱਚ ਲੋਕ ਗੀਤ ਤੁਹਾਡੇ ਰੂਬਰੂ ਜ਼ਰੂਰ ਕੀਤਾ ਜਾਵੇ ਤੇ ਸਾਨੂੰ ਉਮੀਦ ਹੈ ਕਿ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਬੂਰ ਪਾਓਗੇ। ਜੇਕਰ ਇਹ ਲੋਕ ਗੀਤ ਤੁਹਾਨੂੰ ਚੰਗਾ ਲੱਗਿਆ ਤੇ ਤੁਹਾਨੂੰ ਚੰਗਾ ਲੁਤਫ ਮਿਲਿਆ ਇਸ ਲੋਕ ਗੀਤ ਤੋਂ, ਤਾਂ ਤੁਸੀਂ ਇਸ ਲੋਕ ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਜੇਕਰ ਤੁਹਾਡੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।